ਦੋਸਤੋ, ਅੰਮ੍ਰਿਤਾ ਪ੍ਰੀਤਮ ਜੀ ਦੀ ਕਵਿਤਾ ਸੰਝ ਹੋਈ ਮੈਂ ਆਪ ਜੀ ਨਾਲ ਸਾਂਝੀ ਕਰਨੀ ਚਾਹੁੰਦਾ। ਇਹ ਕਵਿਤਾ ਮਨ ਦੇ ਉੱਪਰ ਹੈ। ਮਨ ਨੂੰ ਆਵਾਜ਼ ਦਿੱਤੀ ਜਾ ਰਹੀ ਹੈ ਕਿ ਤੂੰ ਕਿਉਂ ਬਾਹਰ ਭਟਕਦਾ ਪਿਆ, ਘਰ ਆ ਜਾ। ਸੋ ਸ਼ੁਰੂ ਕਰਦਾ। ਸੰਝ ਹੋਈ ਸਭ ਪੰਛੀ ਪਰਤੇ, ਮਨ ਤੂੰ ਵੀ ਮੁੜਿਆ। ਪਰਤ ਪਿਆ ਧਰਤੀ ਦਾ ਪਾਸਾ, ਦਿਵਸ ਵੀ ਰੈਣ ਪਿਆ। ਸਭ ਨੂੰ ਪਰਤੀ ਯਾਦ ਘਰਾਂ ਦੀ, ਪਰਤੇ ਪੰਖ ਪਿਛਾਂ। ਨੈਣਾਂ ਵਿੱਚ ਨੀਂਦਰ ਵੀ ਪਰਤੀ, ਸਭ ਕੁਝ ਪਰਤ ਪਿਆ। ਨੈਣਾਂ ਵਿੱਚ ਨੀਂਦਰ ਵੀ ਪਰਤੀ, ਸਭ ਕੁਝ ਪਰਤ ਪਿਆ। ਮਨ ਬੌਰੇ ਕਿਉਂ ਤੇਰਾ ਆਲਣਾ ਤੈਨੂੰ ਵਿਸਰ ਗਿਆ। ਮਨ ਬੌਰੇ ਕਿਉਂ ਤੇਰਾ ਆਲਣਾ ਤੈਨੂੰ ਵਿਸਰ ਗਿਆ। ਭਟਕਤ ਭਟਕਤ ਦਿਵਸ ਗਿਆ, ਮਤ ਰੈਣ ਕੀ ਭਟਕਤ ਜਾ। ਸੰਝ ਹੋਈ ਸਭ ਪੰਛੀ ਪਰਤੇ, ਮਨ ਤੂੰ ਵੀ ਮੁੜਿਆ, ਤੂੰ ਵੀ ਮੁੜਿਆ। ਧੰਨਵਾਦ ਦੋਸਤੋ। ਵਾਹਿਗੁਰੂ ਜੀ ਕਾ Khalsa, ਵਾਹਿਗੁਰੂ ਜੀ ਕੀ ਫਤਿਹ।